Jagdeep Kaur Punjabi Village channel ਤੁਹਾਡਾ ਸਵਾਗਤ ਹੈ ਜੀ। ਆਪ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਅੱਜ ਬਣਾਵਾਂਗੇ ਆਪਾਂ ਪਾਵ ਭਾਜੀ, ਬਹੁਤ ਹੀ ਆਸਾਨ ਤਰੀਕੇ ਨਾਲ, ਬਹੁਤ ਹੀ ਸਵਾਦਿਸ਼ਟ। ਲਓ ਜੀ, ਆਪਾਂ ਫਿਰ ਬਣਾਉਣੀ ਸ਼ੁਰੂ ਕਰਦੇ ਹਾਂ। ਇਹ ਪੈਕਟ ਲੈ ਲਿਆ ਸੀ ਪਾਵ ਭਾਜੀ ਦਾ। ਆਪਾਂ ਸਬਜ਼ੀਆਂ ਲੈ ਲੈਣੀਆਂ ਨੇ, ਗਾਜਰ ਲੈ ਲਈ, ਗੋਭੀ ਲੈ ਲਈ, ਸ਼ਿਮਲਾ ਮਿਰਚ, ਆਲੂ। ਇਹ ਤਿੰਨ ਚਾਰ ਸਬਜ਼ੀਆਂ ਮੇਨ ਹੁੰਦੀਆਂ ਨੇ ਇਹਦੇ ਵਿੱਚ। ਲਸਣ, ਅਦਰਕ, ਮੱਖਣ, ਇਹ ਤਿੰਨੇ ਚੀਜ਼ਾਂ ਵੀ ਬਹੁਤ ਜ਼ਰੂਰੀ ਨੇ। ਪਹਿਲਾਂ ਆਪਾਂ ਸਾਰੀਆਂ ਸਬਜ਼ੀਆਂ ਕੁੱਕਰ 'ਚ ਪਾ ਕੇ ਗਾਜਰ, ਗੋਭੀ, ਸ਼ਿਮਲਾ ਮਿਰਚ, ਆਲੂ, ਇਹ ਵੀ ਪਾ ਲਾਂਗੇ ਆਪਾਂ, ਗਾਜਰ ਤੇ ਸ਼ਿਮਲਾ ਮਿਰਚ। ਹੁਣ ਇਹਦੇ ਵਿੱਚ ਪਾਣੀ ਪਾ ਲਵਾਂਗੇ। ਬਸ ਇਹਦੇ ਵਿੱਚ ਡੁੱਬਣੇ ਹੀ ਚਾਹੀਦੇ ਆ ਇਹ ਸਬਜ਼ੀਆਂ, ਜ਼ਿਆਦਾ ਉੱਪਰ ਨਹੀਂ ਹੋਣਾ ਚਾਹੀਦਾ ਪਾਣੀ। ਹੁਣ ਇਹ 'ਚ ਲਸਣ ਪਾ ਦਾਂਗੇ। ਇੱਕ ਚਮਚਾ ਲਸਣ ਦਾ, 1.5 ਚਮਚਾ ਅਦਰਕ ਦਾ ਪਾ ਦਾਂਗੇ। ਨਮਕ ਪਾ ਦਾਂਗੇ, ਇਹਦੇ ਨਾਲ ਜਲਦੀ ਪੱਕ ਜਾਂਦੀਆਂ ਸਬਜ਼ੀਆਂ। ਮੱਖਣ ਪਾ ਦਾਂਗੇ, 3-4 ਪੀਸ ਪਾ ਦਾਂਗੇ ਮੱਖਣ ਦੇ। ਹੁਣ ਆਪਾਂ ਸੀਟੀ ਲਵਾ ਦਾਂਗੇ। ਲਓ ਜੀ, ਆਪਾਂ ਇਹਦਾ ਮਸਾਲਾ ਬਣਾਉਂਦੇ ਹਾਂ ਪਾਵ ਭਾਜੀ ਦਾ। ਜੀਰਾ ਲੈ ਲਿਆ ਇੱਕ ਚਮਚਾ, 4 ਮਿਰਚਾਂ ਲੈ ਲਈਆਂ, ਇਲਾਇਚੀਆਂ ਲੈ ਲਈਆਂ 4-5, ਦੋ ਮੋਟੀਆਂ ਇਲਾਇਚੀਆਂ ਲੈ ਲਈਆਂ, ਲੌਂਗ ਲੈ ਲਾਂਗੇ 5-6, ਤੇਜ ਪੱਤਾ, ਚੱਕਰ ਫੂਲ, ਦਾਲਚੀਨੀ ਦੇ 2 ਟੋਟੇ ਲੈ ਲਾਂਗੇ। ਫਰੈਸ਼ ਮਸਾਲਾ ਬਣਾ ਕੇ ਪਾਵਾਂਗੇ ਆਪਾਂ ਪਾਵ ਭਾਜੀ 'ਚ। ਸੌਂਫ ਲੈ ਲਈ ਇੱਕ ਚਮਚਾ, ਕਾਲੀਆਂ ਮਿਰਚਾਂ 1 ਚਮਚਾ, ਧਨੀਆ ਲੈ ਲਏ 2-3 ਚਮਚੇ। ਹੁਣ ਆਪਾਂ ਇਹਨੂੰ ਭੁੰਨਾਂਗੇ, ਘੱਟ ਗੈਸ 'ਤੇ ਭੁੰਨਾਂਗੇ। ਥੋੜ੍ਹਾ ਜਿਹਾ ਅੱਧਾ ਕੁ ਚਮਚਾ ਨਮਕ ਦਾ ਪਾ ਲਾਂਗੇ, ਅੱਧੇ ਚਮਚੇ ਤੋਂ ਘੱਟ ਥੋੜ੍ਹਾ ਜਿਹਾ, ਫਿਰ ਇੱਕੋ ਜਿਹਾ ਭੁੰਨ ਹੋ ਜਾਂਦੇ ਆ ਇਹ ਮਸਾਲਾ। ਭੁੰਨ ਲਾਂਗੇ ਜਦ ਤੱਕ ਇਹਦੀ ਖੁਸ਼ਬੂ ਆਉਣ ਲੱਗ ਗਈ ਮਸਾਲੇ ਦੀ, ਜਦ ਤੱਕ। ਇਸ ਤਰ੍ਹਾਂ ਇਹਨੂੰ ਹਿਲਾ ਹਿਲਾ ਕੇ ਭੁੰਨਾਂਗੇ ਚੰਗੀ ਤਰ੍ਹਾਂ ਘੱਟ ਗੈਸ 'ਤੇ। ਲਓ ਜੀ, ਆਪਾਂ ਮਸਾਲਾ ਪੀਸ ਲਿਆ। ਪਹਿਲਾਂ ਮੱਖਣ ਪਾ ਲਾਂਗੇ 5-6 ਪੀਸ। ਆਇਲ ਪਾ ਲਾਂਗੇ ਇਹ 'ਚ। ਇਕੱਲਾ ਮੱਖਣ ਫਿਰ ਸੜ ਜਾਂਦਾ, ਤਾਂ ਇਹ ਤੇਲ ਪਾਉਣਾ ਬਹੁਤ ਜ਼ਰੂਰੀ ਹੈ ਇਹਦੇ ਵਿੱਚ। ਪਿਆਜ਼ ਪਾ ਲਾਂਗੇ ਇੱਕ ਕੌਲੀ, 2 ਪਿਆਜ਼ ਲਏ ਸੀ, 2 ਪਿਆਜ਼ ਕੱਟੇ ਹੋਏ ਆ। ਲਸਣ ਪਾ ਲਾਂਗੇ। ਹਰੀਆਂ ਮਿਰਚਾਂ ਪਾ ਲਈਆਂ ਬਰੀਕ ਕੱਟੀਆਂ ਹੋਈਆਂ। ਲਓ ਜੀ, ਆਪਣੀਆਂ ਸਬਜ਼ੀਆਂ ਉਬਲ ਗਈਆਂ। ਹੁਣ ਇਹਨੂੰ ਮੈਸ਼ ਕਰ ਲਾਂਗੇ ਚੰਗੀ ਤਰ੍ਹਾਂ। ਇੱਧਰ ਆਪਣੇ ਪਿਆਜ਼ ਵੀ ਥੋੜ੍ਹੇ ਸੌਫਟ ਜਿਹੇ ਹੋ ਗਏ। ਟਮਾਟਰ ਪਾ ਲਾਂਗੇ। ਜ਼ਿਆਦਾ ਪਿਆਜ਼ ਨਹੀਂ ਪਕਾਉਣੇ ਨਹੀਂ ਹੈਗੇ, ਥੋੜ੍ਹੇ ਕਰੰਚੀ ਜਿਹੇ ਰੱਖਣੇ ਆ। ਜ਼ਿਆਦਾ ਨਹੀਂ ਭੁੰਨਣੇ ਨਾ ਪਿਆਜ਼ ਨਾ ਟਮਾਟਰ। ਹੁਣ ਬਰੀਕ ਕੱਟੀ ਹੋਈ ਸ਼ਿਮਲਾ ਮਿਰਚ ਪਾ ਦਾਂਗੇ। ਇੱਕ ਸ਼ਿਮਲਾ ਮਿਰਚ ਲਈ ਸੀ, ਬਰੀਕ ਬਰੀਕ ਕੱਟ ਲਿਆ ਇਸਨੂੰ, ਇਹ ਵੀ ਪਾ ਲਾਂਗੇ। ਜ਼ਿਆਦਾ ਨਹੀਂ ਪਕਾਉਣੇ, ਇਹ ਵੀ ਥੋੜ੍ਹਾ ਕਰੰਚੀ ਜਿਹੇ ਰੱਖਣੀ ਆ। ਮਸਾਲਾ ਪਾ ਲਿਆ ਆਪਾਂ, ਕਿਚਨ ਕਿੰਗ ਪਾ ਲਿਆ। ਨਮਕ ਪਾ ਲਿਆ। ਨਮਕ ਪਹਿਲਾਂ ਜਦੋਂ ਆਪਾਂ ਨੇ ਉਬਾਲੇ ਤੇ ਜਦੋਂ ਵੀ ਪਾ ਲਿਆ ਸੀਗਾ। ਨਮਕ ਆਪਣਾ ਹਿਸਾਬ ਨਾਲ ਹੀ ਪਾਉਣਾ ਹੈ। ਹਲਦੀ ਪਾ ਲਈ ਅੱਧਾ ਕੁ ਚਮਚਾ।
ਧਨੀਆ ਪਾ ਲਿਆ ਬਰੀਕ ਕੱਟਿਆ ਹੋਇਆ। ਅਮਚੂਰ ਪਾ ਲਾਂਗੇ ਇੱਕ ਚਮਚਾ। ਜਿਹੜਾ ਆਪਾਂ ਮਸਾਲਾ ਬਣਾਇਆ ਸੀ ਉਹ ਪਾ ਲਾਂਗੇ ਇੱਕ ਚਮਚਾ। ਇਹਦਾ ਟੇਸਟ ਬਹੁਤ ਅੱਛਾ ਆਉਂਦਾ ਹੈ। ਜਿਹੜੀ ਆਪਾਂ ਸਾਰੀਆਂ ਸਬਜ਼ੀਆਂ ਉਬਾਲੀਆਂ ਸੀ, ਹੁਣ ਇਹਦੇ ਵਿੱਚ ਰਲਾ ਦੇਣੀਆਂ ਨੇ। ਚੰਗੀ ਤਰ੍ਹਾਂ ਰਲਾ ਦੇਣੀਆਂ ਸਾਰੀਆਂ ਸਬਜ਼ੀਆਂ। ਬਹੁਤ ਹੀ ਅੱਛੀ ਪਾਵ ਭਾਜੀ ਬਣ ਕੇ ਤਿਆਰ ਹੋਈ ਹੈ ਆਪਣੀ। ਇਹ ਪਨੀਰ ਘਰੇ ਹੀ ਬਣਾਇਆ ਸੀਗਾ, ਮਸਾਲਾ ਪਾਇਆ ਸੀ ਪਨੀਰ 'ਚ, ਧਨੀਆ, ਮਿਰਚਾਂ, ਜੀਰਾ। ਇਹ ਵੀ ਬਰੀਕ ਬਰੀਕ ਕੱਟ ਕੇ ਆਪਾਂ ਭਾਜੀ 'ਚ ਪਾਵਾਂਗੇ। ਮੱਖਣ ਹੋਰ ਪਾ ਲਾਂਗੇ 3-4 ਪੀਸ। ਜ਼ਿਆਦਾ ਟੇਸਟ ਤਾਂ ਮੱਖਣ ਦਾ ਹੀ ਹੁੰਦਾ ਇਹਦੇ ਵਿੱਚ। ਆਪਾਂ ਪਾਓ ਲੈ ਲਿਆ, ਹੁਣ ਇਹਨਾਂ ਨੂੰ ਕੱਟ ਲਾਂਗੇ ਸੈਂਟਰ 'ਚੋਂ। ਤਵੇ 'ਤੇ ਮੱਖਣ ਪਾ ਲਿਆ, 3-4 ਪੀਸ ਮੱਖਣ ਦੇ ਪਾ ਲਏ। ਜਿਹੜੀ ਆਪਾਂ ਭਾਜੀ ਬਣਾਈ ਸੀ ਉਹ ਚਮਚਾ ਭਰ ਕੇ ਇਹਦੇ ਉੱਤੇ ਪਾ ਲਾਂਗੇ ਤਵੇ 'ਤੇ। 4-5 ਚਮਚੇ ਭਰ ਕੇ ਪਾ ਲਏ ਤਵੇ 'ਤੇ। ਹੁਣ ਇਹਨੂੰ ਪਾਓ ਨੂੰ ਇਹਦੇ ਵਿੱਚ ਲਗਾ ਲਗਾ ਕੇ ਤਵੇ 'ਤੇ ਸੇਕ ਲਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਬਣ ਜਾਂਦੇ ਆ, ਖਾਣੇ 'ਚ ਬਹੁਤ ਟੇਸਟੀ ਲੱਗਦੇ ਆ। ਲਓ ਜੀ, ਇਹ ਸੇਕ ਲਏ ਆਪਾਂ ਨੇ।
ਆਪਾਂ ਭਾਜੀ ਬਣ ਗਈ, ਆਪਾਂ ਪਾ ਲਾਂਗੇ ਕੌਲੀ 'ਚ। ਮੱਖਣ ਪਾ ਲਾਂਗੇ ਦੋ ਪੀਸ, ਧਨੀਆ ਪਾ ਲਿਆ, ਹਰਾ ਧਨੀਆ। ਖਾਓ ਜੀ, ਆਪ ਵੀ ਖਾਓ। ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।
ਜੇ ਰੈਸਪੀ ਵਧੀਆ ਲੱਗੀ ਤਾਂ ਜੀ ਮੇਰੇ ਚੈਨਲ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।